ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਤੇ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਸਵੇਰ ਦਾ ਟਾਈਮ ਹੋ ਗਿਆ ਹੈ ਜੀ ਪੰਜ ਵਜੇ ਦਾ ਤੇ ਮੈਂ ਉੱਠ ਕੇ ਤੇ ਸਿੱਧਾ ਹੀ ਆ ਗਈ ਸੀ ਜੀ ਤੁਰਨ, ਕਿਉਂਕਿ ਸਵੇਰ ਸਵੇਰ ਦਾ ਵਿਊ ਜਿਹੜਾ ਬਹੁਤ ਵਧੀਆ ਏ। ਖੇਤਾਂ ਦੀ ਹਰਿਆਲੀ, ਝੋਨਾ ਲੱਗ ਚੁੱਕਾ ਹੈ ਸਾਰੇ ਪਾਸੇ ਤੇ ਖੇਤ ਜੀ ਬਹੁਤ ਸੋਹਣੇ ਹਰੇ ਭਰੇ ਦਿਖ ਰਹੇ ਨੇ ਤੇ ਅੱਜ ਬੱਦਲਵਾਈ ਵੀ ਬਣਿਆ ਹੋਇਆ ਏ ਤੇ ਬਾਰਿਸ਼ ਆਉਣ ਦੇ ਚਾਂਸ ਹੈਗੇ ਨੇ। ਆਪਾਂ ਆਏ ਸੀ ਜੀ ਤੁਰਨ, ਮਾਰਨਿੰਗ ਵਾਕ ਕਰਨ, ਤੇ ਐ ਜੀ ਬਹੁਤ ਵਧੀਆ ਲੱਗਦਾ ਏ। ਤੇ ਤੁਹਾਨੂੰ ਕਿੱਦਾਂ ਇਹ ਵੀਡੀਓ ਲੱਗੀ ਬਾਹਰ ਦੀ, ਜ਼ਰੂਰ ਦੱਸਿਓ ਸਵੇਰ ਦੀ ਵੀਡੀਓ। ਤੇ ਜਿਹੜੇ ਵੀ ਸ਼ਹਿਰਾਂ 'ਚ ਰਹਿੰਦੇ ਆ ਉਹ ਤਾਂ ਇਸ ਚੀਜ਼ ਨੂੰ ਮਿਸ ਕਰਦੇ ਆ। ਕਈ ਲੋਕ ਤਾਂ ਬਾਹਰ ਚੱਲ ਚਲੇ ਜਾਂਦੇ ਆ ਤੁਰਨ, ਤੇ ਬਾਕੀ ਹਰ ਕਿਸੇ ਤੋਂ ਨਹੀਂ ਜਾਇਆ ਜਾਂਦਾ। ਤੇ ਇਹ ਆ ਜੀ ਆਪਣਾ ਪਿੰਡ। ਸੋਚਿਆ ਕਿ ਤੁਹਾਨੂੰ ਆਪਣੇ ਪਿੰਡ ਦੀ ਸਵੇਰ ਦਿਖਾ ਦਈਏ ਕਿ ਬਹੁਤ ਵਧੀਆ ਵਧੀਆ ਹੈ ਸਵੇਰ ਆਪਣੀ, ਤੇ ਆਪਣੇ ਆਪ ਹੀ ਤੁਰਨ ਨੂੰ ਮਨ ਕਰਦਾ ਹੈ, ਕਿਉਂਕਿ ਅੱਜ ਨਾ ਬੱਦਲਵਾਈ ਵੀ ਹੈਗਾ ਏ। ਤੇ ਜਿਸ ਦਿਨ ਗਰਮੀ ਹੋਵੇ ਫਿਰ ਉਸ ਦਿਨ ਤਾਂ ਮਨ ਜਾਂ ਐਂ ਹੀ ਨਹੀਂ ਕਰਦਾ ਹੁੰਦਾ ਵੀ ਪੱਖੇ ਤੋਂ ਪਾਸੇ ਹੋ ਜਾਈਏ। ਤੇ ਅੱਜ ਜੀ ਵੇਲਾ ਬਹੁਤ ਵਧੀਆ ਹੈ, ਠੰਡਾ ਵੇਲਾ ਹੈ ਤੇ ਪੜਾਸ ਪੜੂਸ ਗਰਮੀ ਬਿਲਕੁਲ ਵੀ ਨਹੀਂ ਹੈ। ਤੇ ਚਲੋ ਜੀ ਹੁਣ ਆਪਾਂ ਆ ਗਏ ਸੀ ਜੀ ਵਾਪਸ, ਆ ਗਿਆ ਜੀ ਆਪਣਾ ਘਰ। ਤੇ ਇਹ ਆ ਜੀ ਆਪਣਾ ਪਿੰਡ, ਅੱਗੇ ਸਾਰਾ ਢਾਣੀ ਆਪਣੀ ਏ। ਤੇ ਹੁਣ ਜੀ ਚੱਲ ਕੇ ਬਣਾਉਂਦੇ ਆ ਚਾਹ, ਤੇ ਹੁਣ ਥੋੜ੍ਹੀ ਦੇਰ ਨੂੰ ਮਿਲਾਂਗੇ ਜੀ ਆਪਾਂ, ਵਲੋਗ ਸਟਾਰਟ ਕਰਾਂਗੇ ਥੋੜ੍ਹੀ ਟਾਈਮ ਨੂੰ। ਇੱਕ ਵਾਰੀ ਮੈਂ ਚਾਹ ਬਣਾ ਕੇ ਤੇ ਰੋਟੀ ਪਾਣੀ ਬਣਾ ਕੇ ਬੱਚਿਆਂ ਨੂੰ ਵੀ ਠਾ ਠੂ ਕੇ ਤੇ ਫਿਰ ਜੀ ਆਪਾਂ ਉਸ ਤੋਂ ਬਾਅਦ ਅਗਲਾ ਵਲੋਗ ਸ਼ੁਰੂ ਕਰਾਂਗੇ। ਤੇ ਮੰਮੀ ਜੀ ਹਾਲੇ ਸੁੱਤੇ ਪਏ ਆ। ਤੇ ਸਵੇਰ ਦੀ ਜੀ ਸੈਰ ਕਿੱਦਾਂ ਦੀ ਲੱਗੀ ਤੁਹਾਨੂੰ ਜ਼ਰੂਰ ਦੱਸਿਓ।
ਹੋ ਗਿਆ ਏ ਅੱਠ ਵਜੇ ਦਾ ਤੇ ਦੇਖੋ ਮੀਂਹ ਹੋ ਗਿਆ ਸ਼ੁਰੂ। ਬਹੁਤ ਵਧੀਆ ਮੌਸਮ ਬਣ ਗਿਆ, ਠੰਡਾ ਠੰਡਾ ਵੇਲਾ ਹੋ ਗਿਆ ਏ। ਤੇ ਗੁਰਜੋਤ ਵੀ ਬਾਹਰ ਭਿੱਜਦੀ ਫਿਰਦੀ ਏ। ਬੱਚਿਆਂ ਨੂੰ ਬਹੁਤ ਮਸਤੀ ਚੜੀ ਹੋਈ ਏ। ਹੁਣ ਨਹੀਂ ਜਾਣਾ ਅਨੂ, ਭਿੱਜ ਜਾਵੇਂਗਾ। ਨਹੀਂ ਜਾਣਾ ਬਾਹਰ, ਇੱਧਰ ਆ, ਆ ਜਾ।
ਤੇ ਇੱਥੇ ਜੀ ਲੱਗੇ ਹੋਏ ਸੀ ਖੁਰਲੀ 'ਚ ਮਿੱਟੀ ਪਾਉਣ, ਡੈਡੀ ਤੇ ਅਨਰੀਤ ਦੇ ਪਾਪਾ। ਤੇ ਮੈਨੂੰ ਕਹਿੰਦੇ ਕਿ ਚਾਹ ਬਣਾ ਦਿਓ ਤੁਸੀਂ, ਨੌ ਵਜੇ ਵਾਲੀ ਚਾਹ। ਤੇ ਡੈਡੀ ਤਾਂ ਵੈਸੇ ਵੀ ਚਾਹ ਦੁਬਾਰਾ ਪੀਂਦੇ ਹੁੰਦੇ ਆ ਨੌ ਦਸ ਵਜੇ, ਤੇ ਬਾਕੀ ਅੱਜ ਤਾਂ ਜੀ ਕੰਮ ਲੱਗੇ ਆ ਤੇ ਅੱਜ ਤਾਂ ਜ਼ਰੂਰ ਹੀ ਪੀਣਗੇ। ਤੇ ਆਪਾਂ ਜੀ ਹੁਣ ਚਾਹ ਬਣਾ ਕੇ ਕੈਟਲ 'ਚ ਰੱਖ ਦਿੰਦੇ ਹਾਂ ਤੇ ਇਹਨਾਂ ਨੂੰ ਦਿੰਦੇ ਹਾਂ ਜੀ ਆਵਾਜ਼, ਪੀ ਲੈਣ ਆ ਕੇ। ਚਲੋ ਜੀ, ਆਪਣੀ ਚਾਹ ਹੋ ਗਈ ਹੈ ਜੀ ਰੈਡੀ। ਤੇ ਖੁਰਲੀ ਦੇ ਵਿੱਚ ਜੀ ਮਿੱਟੀ ਪਾ ਲਈ ਸੀ ਆਪਾਂ, ਕੱਲ੍ਹ ਵੀ ਤੁਹਾਨੂੰ ਦਿਖਾਈ ਸੀ ਕਿ ਖੁਰਲੀ ਬਣਾ ਰਹੇ ਹਾਂ। ਤੇ ਹੁਣ ਜੀ ਆਪਾਂ ਮਿੱਟੀ ਅੱਜ ਪਾਈ ਆ ਇਹਦੇ ਵਿੱਚ, ਤੇ ਮੀਂਹ ਮੂੰਹ ਦੇ ਵਿੱਚ ਹੀ ਲੱਗੇ ਹੋਏ ਆ। ਤੇ ਹੁਣ ਮੈਂ ਦਿੱਤੀ ਆ ਜੀ ਆਵਾਜ਼ ਕਿ ਚਾਹ ਪੀ ਲਓ ਆ ਕੇ।
ਚਲੋ ਜੀ, ਆਪਣੀ ਇੱਧਰ ਖੁਰਲੀ ਵੀ ਬਣ ਕੇ ਹੋ ਗਈ ਤਿਆਰ ਰਾਣੀ।
ਅਸੀਂ ਆਪੇ ਮਿਸਤਰੀ ਬਣ ਜਾਈਦਾ।
ਤੇ ਅਸੀਂ ਜੀ ਇਵੇਂ ਦੇ ਛੋਟੇ ਮੋਟੇ ਕੰਮ ਆਪ ਹੀ ਕਰ ਲਈਦਾ, ਮਿਸਤਰੀ ਨੂੰ ਕਦੇ ਨਹੀਂ ਲਾਇਆ। ਤੇ ਵਿੱਚ ਇੱਕ ਵਾਰੀ ਰੇਤ ਪਾਤੀ ਇੱਟਾਂ ਲਾ ਕੇ। ਮੀਂਹ ਦੇ ਵਿੱਚ ਹੀ ਲੱਗੇ ਹੋਏ ਨੇ ਬਣਾਉਣ। ਬਸ ਇਹੀ ਰਹਿ ਗਿਆ।
ਹਾਂ, ਇਹੀ ਰਹਿ ਗਿਆ।
ਠੀਕ ਹੈ, ਉੱਤਰੋਂ ਉੱਪਰੋਂ ਸਾਫ਼ ਜੀ ਕਰ ਦੇਣਾ।
ਹਾਂ, ਉੱਪਰੋਂ ਬੋਰੀ ਮਾਰਾਂਗੇ।
ਠੀਕ।
ਬੋਰੀ ਪਲਸਤਰ ਹੈ।
ਬੋਰੀ ਪਲਸਤਰ।
ਹੂੰ।
ਠੀਕ। ਤੁਸੀਂ ਵੈਸੇ ਮਿਸਤਰੀ ਬਣ ਸਕਦੇ ਸੀ, ਹਨਾ?
ਹੋਰ ਮਿਸਤਰੀ ਕਿਹੜੇ ਹੁੰਦੇ ਨੇ ਰੱਬ ਕਿ ਨਹੀਂ?
ਰੱਬ ਹੀ ਹੁੰਦੇ ਨੇ ਕਿ ਇੰਨੇ ਸੋਹਣੇ ਬਣਾ ਲੈਂਦੇ ਨੇ ਬਿਲਡਿੰਗਾਂ।
ਕਿਵੇਂ ਸਿਰਾ ਲੱਗ ਗਿਆ?
ਹੋਰ।
ਰੁਕ ਜਾ, ਬੋਰੀ ਮਾਰਾਂ ਫਿਰ ਵੇਖਾਂ। ਕੀ ਇਹਦਾ ਚਿਪਕਦਾ ਹੀ ਨਹੀਂ ਪਿਆ।
ਤਰਾਈ ਘੱਟ ਹੋਣੀ ਹੈ ਤਾਂ।
ਤਰਾਈ ਆਪ ਹੀ ਘੱਟ ਕੀਤੀ, ਫਿਰ ਪਕੜ ਛੇਤੀ ਹੋ ਜਾਂਦੀ।
ਚਲੋ ਹੁਣ ਪੀਓ ਚਾਹ ਤੇ ਫਿਰ ਲੱਗ ਜਾਓ ਰਾਹ ਕੱਟੀਆਂ ਦੇ ਲੈਣ ਵਾਲਾ।
ਫਿਰ ਚਾਹੀਏ ਕੱਟੀਆਂ ਲੈਣ ਦੱਸਿਆ ਹੀ ਸਾਰੇ ਵੀਵਰਸ ਨੂੰ ਹੈ।
ਤੇ ਚਲੋ ਜੀ, ਹੁਣ ਉੱਤੋਂ ਕੱਪੜੇ ਦੇ ਨਾਲ ਕਰ ਦੇਵਾਂਗੇ ਇਹਨਾਂ ਨੂੰ ਸਾਫ਼। ਤੇ ਖਰਾਣੀ ਹੋ ਗਈ ਹੈ ਜੀ ਤਿਆਰ। ਤੇ ਸਾਡੇ ਡੈਡੀ ਨੇ ਜੀ ਇਹ ਸੰਦ ਬੰਦ ਸਾਰੇ ਘਰੇ ਰੱਖੇ ਹੋਏ ਨੇ ਮਿਸਤਰੀਆਂ ਵਾਲੇ, ਤੇ ਕੋਈ ਵੀ ਇੱਦਾਂ ਦਾ ਛੋਟਾ ਮੋਟਾ ਕੰਮ ਹੁੰਦਾ ਹੈ ਤੇ ਆਪ ਕਰ ਲੈਂਦੇ ਆ। ਤੇ ਪਹਿਲਾਂ ਜੀ ਚੌਂਕਾ ਵੀ ਅਸੀਂ ਆਪ ਹੀ ਬਣਾਇਆ ਸੀ, ਅਨਰੀਤ ਦੇ ਪਾਪਾ ਨੇ ਉਹ ਤਾਂ ਬਣਾ ਲਿਆ ਸੀ। ਤੇ ਇਸ ਤਰ੍ਹਾਂ ਦੀ ਥੋੜ੍ਹੀ ਬਹੁਤੀ ਜਿਹੜੀ ਆਪਾਂ ਦੀਵਾਰ ਵਗੈਰਾ ਕੰਧ ਵਗੈਰਾ ਬਣਾਉਣੀ ਹੁੰਦੀ ਹੈ ਤੇ ਇਹ ਫਿਰ ਕਹਿੰਦੇ ਆ ਕਿ ਮਿਸਤਰੀ ਨੂੰ ਕੀ ਲੋੜ ਹੈ ਮੰਗਾਉਣ ਦੀ, ਆਪਾਂ ਆਪ ਕਰ ਲੈਂਦੇ ਆ। ਤੇ ਥੋੜ੍ਹਾ ਬਹੁਤਾ ਤਜਰਬਾ ਹੀ ਹੁੰਦਾ ਏ, ਹੋਰ ਕੋਈ ਐਸੀ ਗੱਲ ਤਾਂ ਹੈ ਨਹੀਂ ਕਿ ਨਹੀਂ ਬਣਾਈ ਜਾਂਦੀ। ਤੇ ਛੋਟੀ ਮੋਟੀ ਚੀਜ਼ ਵੈਸੇ ਵੀ ਆਪਾਂ ਬਣਾ ਹੀ ਸਕਦੇ ਹਾਂ। ਤੇ ਇੱਥੇ ਜੀ ਹੁਣ ਮੈਂ ਲੱਗ ਪਈ ਸੀ ਚਟਨੀ ਕੁੱਟਣ। ਤੇ ਚਟਨੀ ਮੈਂ ਬਣਾ ਰਹੀ ਹਾਂ ਜੀ, ਸਾਬਤ ਲਾਲ ਮਿਰਚਾਂ ਪਾਈਆਂ ਆ ਤੇ ਉਹਦੇ 'ਚ ਥੋੜ੍ਹਾ ਜਿਹਾ ਨਮਕ ਪਾ ਕੇ ਤੇ ਇੱਕ ਵਾਰੀ ਮੈਂ ਕੁੱਟ ਲਾਂਗੀ। ਤੇ ਅਨਰੀਤ ਵੀ ਆ ਗਈ ਆ ਕੋਲ, ਇਹ ਤਾਂ ਬਸ ਇੱਦਾਂ ਹੀ ਕਰਦੀ ਆ। ਹੁਣ ਇਹਨੂੰ ਇਹ ਨਹੀਂ ਪਤਾ ਕਿ ਜੇ ਮਿਰਚ ਅੱਖ 'ਚ ਪਏਗੀ ਤਾਂ ਕੀ ਬਣੂਗਾ। ਤੇ ਬਾਕੀ ਜੀ ਨਾਲ ਨਾਲ ਹੀ ਰਹਿੰਦੀ ਆ ਮੇਰੇ, ਫਿਰ ਕੰਮ ਵੀ ਨਹੀਂ ਛੱਡਿਆ ਜਾਂਦਾ, ਕਰਨਾ ਪੈਂਦਾ ਏ। ਤੇ ਬਸ ਅਨਰੀਤ ਦਾ ਇਹੀ ਹਾਲ ਹੈ, ਮੰਮਾ ਦੇ ਨਾਲ ਨਾਲ ਹੀ ਰਹਿਣਾ ਇਹਦੇ। ਤੇ ਹੁਣ ਜੀ ਮੈਂ ਮਿਰਚਾਂ ਲਈਆਂ ਸੀ ਕੁੱਟ, ਵਿੱਚ ਨਮਕ ਪਾ ਕੇ, ਤੇ ਹੁਣ ਪਾ ਦਿਆਂਗੀ ਲਸਣ। ਤੇ ਬਸ ਜੀ ਆਪਾਂ ਹੋਰ ਇਹਦੇ 'ਚ ਕੁਛ ਨਹੀਂ ਪਾਉਣਾ, ਦੋ ਚੀਜ਼ਾਂ ਹੀ ਪਾਉਣੀਆਂ।
ਅੰਨੂ ਨਾਟਕ ਨਾ
ਤੇ ਬਹੁਤ ਟੇਸਟੀ ਬਣਦੀ ਹੈ ਜੀ ਚਟਨੀ ਇਹ ਤਾਂ।
ਮਿਰਚਾਂ ਲੱਗ ਨਾ ਮਿਰਚਾਂ ਆਈ।
ਤੇ ਇਹ ਚਟਨੀ ਜੀ ਆਪਾਂ ਨੂੰ ਵੈਸੇ ਵੀ ਸਿਹਤ ਵਾਸਤੇ ਵੀ ਬਹੁਤ ਵਧੀਆ ਹੁੰਦੀ ਹੈ। ਤੇ ਦੇਖੋ ਅਨਰੀਤ ਦੇ ਕੰਮ ਹੈ ਨਾ, ਨੱਚਣ ਲੱਗੀ ਹੋਈ ਹੈ ਨਾਲ ਸਾਜ਼ ਦੇ ਡੰਡੇ ਦੇ। ਇਹਨੂੰ ਆਇਆ ਕਿ ਢੋਲ ਵੱਜਦਾ ਪਿਆ ਏ, ਮਸਤੀ ਚੜੀ ਖੜੀ ਇਹਨੂੰ ਪੂਰੀ।
ਚਟਨੀ ਹੋ ਗਈ ਹੈ ਤਿਆਰ।
ਤੇ ਚਲੋ ਜੀ ਆਪਣੀ ਚਟਨੀ ਕੋ ਬਣ ਕੇ ਹੋ ਗਈ ਹੈ ਰੈਡੀ।
ਤੇ ਹੁਣ ਵੇਖਾਂਗੇ।
ਤੇ ਹੁਣ ਜੀ ਮੈਂ ਇਹਨੂੰ ਕੱਢ ਕੇ ਤੇ ਇਹਦੇ 'ਚ ਮਿਲਾਵਾਂਗੀ ਜੀ ਮੱਖਣ।
ਦੂਸਰਾ ਨਾ ਪਤਾ।
ਇਹਨੂੰ ਐ ਨਹੀਂ ਹੈਗਾ ਗੁਰਰੀਤ ਨੂੰ ਕਿ ਮਿਰਚਾਂ ਲੱਗਣਗੀਆਂ, ਥੋੜ੍ਹੀ ਜਿਹੀ ਖਾ ਕੇ ਛੱਡੀ ਇਹਨੇ। ਬਾਕੀ ਇਹਨੂੰ ਕਰਾਰੀ ਚੀਜ਼ ਬਹੁਤ ਪਸੰਦ ਹੈ ਜੀ, ਮਿਰਚਾਂ ਮੁਰਚਾਂ ਵਾਲੀ ਖਾ ਜਾਂਦੀ ਆ, ਫਿਰ ਚਾਹੇ ਪਾਣੀ ਮੰਗਦੀ ਰਹੇ। ਤੇ ਚਲੋ ਹੁਣ ਆਪਾਂ ਇਹਦੇ 'ਚ ਪਾਤਾ ਜੀ ਮੱਖਣ ਤੇ ਇਸ ਤਰ੍ਹਾਂ ਆਪਾਂ ਕਰ ਲਈ ਹੈ ਜੀ ਮਿਕਸ। ਤੇ ਇਹ ਜੀ ਬਿਲਕੁਲ ਐਂ ਬਣ ਜਾਂਦੀ ਹੈ ਜਿਵੇਂ ਮੋਮਸ ਵਾਲੀ ਚਟਣੀ ਹੁੰਦੀ ਹੈ ਤੇ ਬਹੁਤ ਟੇਸਟੀ ਲੱਗਦੀ ਹੈ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਆਪਾਂ ਨੇ ਘਰ 'ਚ ਜਿਹੜੇ ਦੋ ਮੈਂਬਰ ਆਪਣੇ ਨਵੇਂ ਆਏ ਆ। ਤੇ ਇਹ ਆ ਜੀ ਆਪਣੇ ਪਸ਼ੂ, ਇਹ ਆਪਣੇ ਪਰਿਵਾਰਕ ਮੈਂਬਰ ਹੀ ਆ ਜੀ। ਤੇ ਕੱਟੀਆਂ ਆਪਾਂ ਲੈ ਕੇ ਆਏ ਆ ਮੁੱਲ, ਦੋ ਕੱਟੀਆਂ, ਤੇ ਹੁਣ ਇਹਨਾਂ ਦੀ ਕਰਾਂਗੇ ਸਾਂਭ।
ਆਪਾਂ ਅੱਜ ਦੀ ਵੀਡੀਓ ਤਾਂ ਕਰਦੇ ਹਾਂ ਇੱਥੇ ਹੀ ਐਂਡ, ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਰੇ ਮੇਰੇ ਭੈਣ ਭਾਈਆਂ ਨੂੰ ਜੀ ਸਤਿ ਸ਼੍ਰੀ ਅਕਾਲ।